ਭਾਂਡੇ ਸਾਰੇ ਖਾਲੀ ਪਏ ਆ। ਰੁਪਿੰਦਰ ਨੂੰ ਵੀ ਪਤਾ ਸੀ ਵੀ ਮਾਤਾ ਨੇ ਅਜੇ ਰੋਟੀ ਖਾਣੀ ਆ। ਆਪ ਹਰੇ ਖਾ ਪੀ ਲਈਆਂ ਈ ਓ।
ਕਿੱਧਰ?
ਮੈਂ ਰੋਟੀ ਵੇਖਣ ਆਈ ਸੀ ਪੁੱਤ, ਤੇ ਰੋਟੀ ਤੇ ਕਿਤੇ ਹੈ ਹੀ ਨਹੀਂ, ਕਿਤੇ ਸਬਜ਼ੀ ਵੀ ਮਾਸਾ ਨਹੀਂ ਤੂੰ ਤੇ ਰਹਿਣ ਦਿੱਤੀ।
ਤੇ ਰਾਸ਼ਨ ਪਿੱਛੋਂ ਆਉਂਦੇ ਆ ਵਾ ਤੁਹਾਡੇ, ਸਾਡੇ ਪੈਸਿਆਂ ਦਾ ਆਉਂਦੇ ਆ ਵਾ ਨਾ।
ਤੇ ਪੁੱਤ ਭਾਵੇਂ ਤੇਰੇ ਪੈਸਿਆਂ ਦਾ ਆਉਂਦਾ ਵਾ, ਹਾਏ ਹਾਏ ਮੈਂ ਵੀ ਆਪਣੇ ਪੁੱਤ ਨੂੰ ਬੁਰਕੀ ਮੂੰਹ ਚੋਂ ਕੱਢ ਕੇ ਉਹਨੂੰ ਪਾਲ ਕੇ ਵਿਆਹ ਕੇ ਉਹਨੂੰ ਬਾਹਰ ਘੱਲਿਆ ਵਾ, ਤੇ ਤੂੰ ਹੁਣ ਮੈਂ ਰੋਟੀਆਂ ਵੀ ਜੋਗੀ ਨਹੀਂ ਹੈਗੀ ਮਾਸਾ ਵੀ ਹੁਣ।
ਬਸ ਮੁੰਡੇ ਦਾ ਹੀ ਨਾਂ ਲਈ ਜਾਣਾ ਵਾ ਕਿ ਮੈਂ ਮੁੰਡੇ ਨੂੰ ਏਦਾਂ ਕੀਤਾ, ਮੈਂ ਓਦਾਂ ਕੀਤਾ। ਉਹ ਸਾਰੇ ਕਰਦੇ ਆ, ਠੀਕ ਆ ਨਾ? ਨਾਲੇ ਬਸ ਵੇਖ ਲੈਣਾ ਵਾ ਕਿ ਰੁਪਿੰਦਰ ਇੱਧਰ ਉੱਧਰ ਹੋਈ ਆ ਤੇ ਬਸ ਉਸੇ ਵੇਲੇ ਆ ਕੇ ਤੇ ਵੜ ਜਾਣਾ ਹੁੰਦਾ ਰਸੋਈ ਵਿੱਚ।
ਮੈਂ ਕਿਹੜੀਆਂ ਪੁੱਤ ਬਾਰੀਆਂ ਫੋਲਣ ਡਈ ਆ, ਆਹ ਤੇ ਰੋਟੀ ਵੇਖਣ ਆਈ ਆ ਤੇ ਤੂੰ ਨਹੀਂ ਪਕਾਈ ਮੇਰੇ ਵਾਸਤੇ ਤੇ ਭਾਂਡੇ ਵਿਹਲੇ ਕੀਤੇ ਆ। ਚੱਲ ਕੋਈ ਨੀ।
ਹੈ ਨਹੀਂ ਕੁਝ ਵੀ ਇੱਥੇ, ਚਲੋ ਮਰਨੀ ਚੱਲੇ ਇੱਕ ਦਿਨ ਨਾ, ਸਵੇਰੇ ਖਾਧੀ ਜਾਊਗੀ ਰੋਟੀ। ਬਸ ਰੋਟੀ ਦਾ ਹੀ ਪਿਆ ਰਹਿੰਦਾ ਵਾ, ਇੱਕ ਦਿਨ ਨਾ ਖਾਓਗੇ ਤਾਂ ਕੀ ਹੋ ਚੱਲਿਆ ਵਾ, ਲਿਸੇ ਤੇ ਨਹੀਂ ਹੋ ਚੱਲੇ।
ਏਦਾਂ ਕਿੱਥੇ ਰਾਤ ਲੰਘਣੀ ਆ, ਪਾਣੀ ਧਾਣੀ ਪੀ ਕੇ ਗੁਜ਼ਾਰਾ ਕਰ ਲੈਨੀ ਆ, ਦਵਾਈ ਖਾਨੀ ਆ ਤੇ ਦਵਾਈ ਨਾਲ ਜ਼ਿਆਦਾ ਭੁੱਖ ਲੱਗਦੀ ਆ। ਕੀ ਕਰਨਾ ਹੁਣ, ਏਦਾਂ ਹੀ ਕੱਢ ਲੂੰਗੀ ਰਾਤ। ਛੇ ਮਹੀਨੇ ਹੋ ਗਏ ਇਹਨੂੰ ਆਈ ਨੂੰ, ਇਹਨੇ ਤੇ ਮੇਰਾ ਜੀਣਾ ਹੀ ਹਰਾਮ ਕਰ ਛੱਡਿਆ ਵਾ। ਚੱਲ ਕੋਈ ਨੀ, ਲੈਨੀ ਦੋ ਕੱਪੜੇ ਤੇ ਚੱਲ ਜੰਨੀ ਕਿਸੇ ਭੈਣ ਭਰਾ ਦੇ, ਇੱਥੇ ਮੈਂ ਰਹਿਣਾ ਹੀ ਨਹੀਂਗਾ। ਇੱਥੇ ਰਹਿ ਕੇ ਕੀ ਕਰਨਾ, ਚੱਤੋ ਘੜੀਆਂ ਬੇਇੱਜ਼ਤੀ ਕਰਾਉਂਦੀ ਰਹਿਣਾ ਮੈਂ ਆਪਣੀ। ਪਹਿਲਾਂ ਮੈਂ ਰੱਬ ਦੇ ਭਾਣੇ 'ਚ ਰਹੀ ਨੀ ਗੀ ਤੇ ਇਹਦੇ ਨਾਲੋਂ ਨਾ ਮੈਨੂੰ ਤੁਰ ਜਾਣਾ ਚਾਹੀਦਾ ਕਿਸੇ ਬੰਨੇ।
ਭਾਬੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਕਿੱਥੇ ਚੱਲ ਚੱਲੀ ਆ? ਦੋ ਦਿਨ ਮੈਂ ਕਿਹਾ ਤੇ ਹੈਗਾ ਸੀ ਵੀ ਮੈਂ ਆ ਜਾਨੀ ਆ।
ਕਿੱਥੇ ਜਾਣਾ ਧੀਏ, ਜਦੋਂ ਮੈਂ ਇਹਨਾਂ ਦੇ ਸਿਰ ਤੇ ਬੋਝ ਹੀ ਬਣ ਗਈ ਹਾਂ ਤੇ ਮੈਂ ਚੱਲ ਜਾਨੀ ਕਿਸੇ ਭੈਣ ਭਰਾ ਦੇ, ਦੋਵਾਂ ਰੋਟੀਆਂ ਬਦਲੇ ਮੈਂ ਰੋਜ਼ ਲੜਾਈ ਕਰਦੀ ਹਾਂ, ਕੀ ਫਾਇਦਾ ਮੇਰਾ ਰਹਿਣ ਦਾ ਇੱਥੇ।
ਨਹੀਂ ਨਹੀਂ, ਏਦਾਂ ਦੀਆਂ ਗੱਲਾਂ ਨਾ ਕਰ, ਉੱਥੇ ਆ ਬੈਨੇ ਆ ਤੇ ਸਾਰੀ ਮੈਨੂੰ ਗੱਲ ਦੱਸ ਵੀ ਕੀ ਹੋਈ ਆ। ਇਹ ਕੰਮ ਨੂੰ ਧੀਆਂ ਪੁੱਤ ਵੱਡਿਆਂ ਕਰੀਦੇ ਆ ਵੀ ਮਗਰੋਂ ਸਾਨੂੰ ਧੱਕੇ ਮਾਰਨ ਵੇਂ।
ਮੈਂ ਤੇ ਮਹਾਂ ਜੰਮ ਪਾਲ ਕੇ ਤੇ ਵੱਡਾ ਕਰਕੇ ਘੱਲਿਆ ਸੀ, ਇਹਨੇ ਆ ਕੇ ਸਵਾਣੀ ਨੇ ਤੇ ਧੱਕੇ ਦੇ ਛੱਡੇ ਆ ਮੈਨੂੰ।
ਧੱਕੇ ਕਿਹੜੀ ਗੱਲੋਂ ਖਾਣੇ ਭਾਬੀ, ਤੂੰ ਕਿਹੜਾ ਕੁਛ ਵਿਗੜਾਇਆ ਵਾ? ਇਹ ਘਰ ਬਦਲੇ ਬਣਾਇਆ ਹੀ ਆ ਨਾ। ਜੇ ਵੀਰ ਨੇ ਬਾਹਰ ਕਮਾਈ ਕੀਤੀ ਆ ਤੇ ਘਰ ਤੂੰ ਵੀ ਸਾਂਭਦੀ ਰਹੀ ਆ, ਫੇਰ ਹੀ ਇਹ ਮਹਿਲ ਮਾੜੀਆਂ ਚ ਆ ਕੇ ਬੈਠੀ ਆ। ਤੇ ਕੋਈ ਗੱਲ ਨਹੀਂ, ਮੈਂ ਆਪ ਕਰਦੀ ਆ ਗੱਲ, ਇੱਕ ਵਾਰੀ ਗੱਲ ਕਰਕੇ ਵੇਹਨੇ ਤੇ ਸਹੀ ਆ ਵੀ ਧੀਏ ਤੂੰ ਏਦਾਂ ਕਿਉਂ ਕਰਦੀ, ਤੇਰੀ ਮਾਂ ਵਾ।
ਨਹੀਂ ਕਵਲ, ਤੂੰ ਨਾ ਉਹਨੂੰ ਪੁੱਛੀ, ਉਹ ਮੂੰਹੋਂ ਸਿਰੋਂ ਨਹੀਂ ਉਹ ਗਾਉਂਦੀ। ਇਹ ਨਾ ਹੋਵੇ ਤੂੰ ਮੇਰਾ ਕਰਕੇ ਆਪਣੀ ਬੇਇੱਜ਼ਤੀ ਕਰਾਵੇਂ। ਉਹ ਬੋਲਣ ਲੱਗੀ ਕੁਝ ਨਹੀਂ ਉਹ ਵੇਂਦੀ ਅੱਗਾ ਪਿੱਛਾ ਵੀ।
ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਨਿਆਣੇ ਨੂੰ ਸਮਝਾਉਣਾ ਚਾਹੀਦਾ ਵਾ, ਕੀ ਪਤਾ ਕਿਤੇ ਮੱਤ ਬੁੱਧ ਪੈ ਹੀ ਜਾਵੇ।
ਉਹ ਸਮਝਣ ਵਾਲੀ ਹੈ ਹੀ ਨਹੀਂ ਮਾਸਾ ਵੀ। ਮੈਂ ਆਖਿਆ ਇੱਕ ਦਿਨ ਵੀ ਮੁੰਡੇ ਨਾਲ ਗੱਲ ਕਰਾ ਦੇ ਮੇਰੀ, ਆਂਦੀ ਤੂੰ ਕੀ ਲੱਗਦੀ ਆ ਮੁੰਡੇ ਦੀ, ਦੱਸ ਮੈਂ ਪਾਲ ਪੋਸ ਕੇ ਵਿਆਹ ਕੇ ਉਹਨੂੰ ਬਾਹਰ ਘੱਲਿਆ, ਮੈਂ ਮੁੰਡੇ ਦੀ ਕੁਛ ਨਹੀਂ ਲੱਗਦੀ। ਆਂਦੀ ਵੀ ਤੂੰ ਗੱਲ ਵੀ ਨਹੀਂ ਕਰਨੀ, ਮੇਰੀ ਗੱਲ ਵੀ ਨਹੀਂ ਕਰਾਉਂਦੀ। ਜੇ ਮੈਂ ਦਵਾਈ ਖਾਂਦੀ ਆ ਨਾ ਤੇ ਉਹ ਵੀ ਫੜ ਕੇ ਤੇ ਮੇਰੀ ਬਾਹਰ ਸੁੱਟ ਦਿੱਤੀ ਆ। ਹੁਣ ਮੈਨੂੰ ਕਿੰਨੇ ਲਿਆ ਕੇ ਦੇਣੀ ਆ? ਇਹਦੇ ਨਾਲੋਂ ਮੈਂ ਘਰੋਂ ਹੀ ਚੱਲ ਜਾਵਾਂ ਤੇ ਚੰਗੀ ਗੱਲ ਵਾ।
ਇਹਨਾਂ ਦੇ ਕਿਤੇ ਨਹੀਂ ਜਾਣਾ ਤੂੰ, ਇੱਥੇ ਬਹਿ ਤੇ ਮੈਂ ਕਰਕੇ ਆਉਣੀ ਆ ਗੱਲ, ਐਵੇਂ ਮਨ ਨਾ ਹੌਲਾ ਕਰ ਵੀ ਇੰਨਾ।
ਮੈਂ ਤੈਨੂੰ ਕਹੀ ਜਾਨੀ ਆ ਵੀ ਨਾ ਪੁੱਛੀ।
ਨੀ ਕਿਤੇ ਨੀ ਮੈਨੂੰ ਕੁਛ ਕਹਿੰਦੀ, ਜੇ ਕਹੂਗੀ ਨਾ ਤੇ ਜੇ ਆਦਰ ਮਾਣ ਕਰੂਗੀ ਠੀਕ ਵਾ, ਨਹੀਂ ਤੇ ਨਾ ਆਇਆ ਕਰਾਂਗੇ, ਹੋਰ ਫਿਰ ਕੀ ਆ।
ਕੋਈ ਨੀ ਯਾਰ, ਇਹਨੇ ਮੇਰਾ ਦੁੱਖ ਸੁਣ ਕੇ ਤੇ ਉਹਨੂੰ ਲੱਗੀ ਉਹ ਪੁੱਛਣ। ਉਹਨੇ ਪਤਾ ਨਹੀਂ ਕਿਹੜੇ ਮੂੰਹ ਇਹਦੇ ਨਾਲ ਬੋਲਣਾ ਵਾ। ਇਹ ਵੀ ਕਿਹੜੀ ਵਿਚਾਰੀ ਕਿਤੇ ਛੇਤੀ ਆਉਂਦੀ ਆ, ਕਿਤੇ ਸਾਲਾਂ ਬੱਧੀ ਤੇ ਮੇਰੇ ਘਰ ਹੀ ਆਉਂਦੀ ਆ।
ਕਿੱਦਾਂ ਨਾ ਉਹ ਰਾਣੀਏ, ਠੀਕ ਵਾ? ਭੂਆ ਜੀ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ, ਠੀਕ ਠਾਕ ਵਾ?
ਹਾਂਜੀ, ਵਧੀਆ, ਸਭ ਠੀਕ ਠਾਕ ਆ। ਤੁਸੀਂ ਦੱਸੋ ਆਪਣਾ।
ਚਲੋ ਠੀਕ ਠਾਕ, ਅਸੀਂ ਵੀ ਠੀਕ ਠਾਕ ਵਾ। ਹੁਣ ਤੈਨੂੰ ਪਤਾ ਹੀ ਆ ਬੁੱਢੇ ਬਾਰੇ, ਬੁੱਢਿਆਂ ਦਾ ਜਿਹੜਾ ਹਾਲ ਹੁੰਦਾ ਵਾ, ਤੁਰੇ ਫਿਰਦੇ ਆ ਦਵਾਈਆਂ ਬੂਟੀਆਂ ਨਾਲ।
ਚਲੋ ਕੋਈ ਨਹੀਂ ਆ, ਹੁਣ ਉਮਰ ਦੇ ਹਿਸਾਬ ਨਾਲ ਹੀ ਆ।
ਹੋਰ ਤੇਰਾ ਪਿੱਛਾ ਠੀਕ ਠਾਕ ਵਾ? ਭੈਣ ਭਰਾ ਤੇਰੇ ਠੀਕ ਵਾ?
ਵਧੀਆ ਵਧੀਆ, ਸਭ ਠੀਕ ਠਾਕ ਨੇ ਭੂਆ ਜੀ।
ਚਲੋ ਵਧੀਆ ਹੀ ਚਾਹੀਦਾ ਵਾ, ਰੱਬ ਸੁੱਖ ਹੀ ਰੱਖੇ।
ਹਾਂ, ਤੇ ਅਭੀ ਹੁਣਾਂ ਦਾ ਕਿੱਦਾਂ, ਠੀਕ ਠਾਕ?
ਉਹ ਠੀਕ ਠਾਕ ਆਉਣ ਵਾਲੇ ਛੁੱਟੀ ਥੋੜੇ ਚਿਰ ਤੱਕ।
ਅੱਛਾ ਅੱਛਾ, ਚੱਲ ਵਧੀਆ ਵਾ।
ਹਾਂ, ਤੇ ਮੈਂ ਕਿਹਾ ਚੱਲ ਇੱਕ ਵਾਰੀ ਹੋ ਕੇ ਆਉਣੀ ਆ, ਭਾਬੀ ਨੂੰ ਵੇਖ ਕੇ ਆਉਣੀ ਆ।
ਠੀਕ ਆ, ਚਲ ਕੋਈ ਨਹੀਂ, ਬੈਠੋ, ਮੈਂ ਪਾਣੀ ਲੈ ਕੇ ਆਉਂਦੀ ਆ।
ਚੰਗਾ ਪੁੱਤ।
ਇੱਕ ਤੇ ਮੈਨੂੰ ਨਾ ਆ ਮਾਤਾ ਦੀ ਸਮਝ ਨਹੀਂ ਲੱਗੀ ਵੀ ਇਹ ਕਿੱਧਰ ਨੂੰ ਚੱਲੀ ਸੀ। ਮੇਰੇ ਇਰਾਦੇ ਵਿੱਚ ਵਾ ਇਹ ਜ਼ਰੂਰ ਨਾ ਭੂਆ ਨੂੰ ਲੈਣ ਚੱਲੀ ਹੋਣੀ ਆ। ਮੀਸਨੀ ਦੀ ਚੁੱਪ ਕਰਕੇ ਤੁਰ ਪਈ ਆ, ਨਾ ਕਿਸੇ ਨੂੰ ਦੱਸਿਆ ਤੇ ਨਾ ਕਿਸੇ ਨੂੰ ਪੁੱਛਿਆ ਵਾ। ਇੱਕ ਤੇ ਨਾ ਆ ਆ ਕੇ ਬਹਿ ਗਈ ਹੁਣ ਸਿਆਪਾ ਖਾਨਾ ਜਿਹਾ। ਜੇ ਤੇ ਚੱਜ ਨਾਲ ਕੂਹ ਬੋਲੂਗੀ ਤੇ ਮੈਂ ਵੀ ਇੱਜ਼ਤ ਪੂਰੀ ਕਰੂੰਗੀ, ਤੇ ਜੇ ਨਾ ਕਰੂਗੀ ਤੇ ਫਿਰ ਕੋਈ ਗੱਲ ਨਹੀਂ ਆ, ਜਿੱਦਾਂ ਚੱਲੂਗੀ ਉਦਾਂ ਹੀ ਸਹੀ। ਨਾਲੇ ਜੇ ਬਹੁਤੀ ਗੱਲਬਾਤ ਕੀਤੀ ਨਾ ਤੇ ਮੈਂ ਕਹਿ ਦੇਣਾ ਵਾ ਵੀ ਰਿਸ਼ਤੇਦਾਰੀ ਹੀ ਨਾ ਤੇਰੀ ਭਰਾ ਭਰਜਾਈ ਨਾ ਹੀ, ਸਾਡੇ ਨਾਲ ਹੁਣ ਕੋਈ ਨਾਕਾ ਦੇਕਾ ਨਹੀਂ ਹੈਗਾ ਤੇਰਾ, ਸਿਰਫ ਉਹਨਾਂ ਚਿਰ ਰਿਸ਼ਤੇਦਾਰੀ ਹੁੰਦੀ ਆ, ਸਾਡੇ ਨਾਲ ਹੁਣ ਕਾਹਦਾ ਹੋਵੇਦਾ। ਹੋਰ ਹੀ ਆ ਕੇ ਤੇ ਬਹਿ ਗਈ ਆ, ਹੁਣ ਲੰਗਰ ਪਾਣੀ ਪਕਾਓ, ਚਾਹ ਪਾਣੀ ਬਣਾਓ, ਸਿਆਪਾ ਖਾਨਾ ਜਿਹਾ। ਆ ਲਓ ਭੂਆ ਜੀ ਪਾਣੀ।
ਹੋਰ ਸੁਣਾ ਪੁੱਤ, ਬਾਹਰੋਂ ਆਇਆ ਫੋਨ ਮੁੰਡੇ ਦਾ?
ਹਾਂਜੀ, ਆਉਂਦਾ ਹੀ ਰਹਿੰਦਾ, ਉਹ ਵੀ ਡਿਊਟੀ ਤੇ ਹੁੰਦੇ ਆ, ਏਦਾਂ ਜਦੋਂ ਕਿਤੇ ਟਾਈਮ ਲੱਗੇ ਤੇ ਫੇਰ ਹੀ ਆ।
ਠੀਕ ਠਾਕ ਵਾ?
ਹਾਂਜੀ, ਠੀਕ ਠਾਕ, ਵਧੀਆ ਆ।
ਬੜਾ ਜੀ ਕਰਨ ਡਿਆ ਦਿਹਾੜੀ ਰਹਿ ਕੇ ਆਉਣੀ ਆ ਤੇ ਮਿਲ ਗਿਲ ਕੇ ਆਉਣੀ ਆ, ਭਤੀਜੇ ਭਤੀਜੀਆਂ ਨਾਲ ਹੀ ਤੇ ਤੈਨੂੰ ਪਤਾ ਪੇਕੇ ਹੁੰਦੇ ਆ।
ਹਾਂਜੀ, ਨਹੀਂ ਉਹ ਤੇ ਹੈ ਹੀ ਆ ਭੂਆ ਜੀ, ਫਿਰ ਕੀ ਆ, ਤੁਸੀਂ ਇੱਥੇ ਹੀ ਹੋਣਾ, ਹੋਰ ਕਿੱਥੇ ਜਾਣਾ ਆ?
ਆਹੋ ਤੈਨੂੰ ਪਤਾ ਪੁੱਤ, ਸਾਗ ਤੇ ਮਿਲ ਆਂਦੇ ਹੀ ਆ, ਤੁਹਾਡੇ ਨਾਲ ਹੀ ਹੁਣ ਸਾਡਾ ਰਿਸ਼ਤਾ ਵਾ।
ਹਾਂਜੀ, ਨਹੀਂ ਉਹ ਤੇ ਹੈ ਹੀ ਆ, ਕੋਈ ਗੱਲ ਨਹੀਂ, ਫਿਰ ਕੀ ਆ, ਭਾਵੇਂ ਦਿਨੇ ਆਓ ਭਾਵੇਂ ਰਾਤ ਆਓ, ਤੁਹਾਡਾ ਆਪਣਾ ਘਰ ਵਾ।
ਨਾਲੇ ਪੁੱਤ ਮੈਂ ਕਿਹਾ ਚੱਲ ਪਹਿਲੀ ਵਾਰੀ ਚੱਲੇ ਆ, ਮੈਂ ਤੇਰੇ ਵਾਸਤੇ ਨਾ ਸੂਟ ਲਿਆਈ ਆ, ਵੇਖਾਂ ਸੋਹਣਾ ਵਾ?
ਅੱਛਾ, ਬੜਾ ਸੋਹਣਾ ਵਾ ਭੂਆ ਜੀ। ਸੱਚੀ ਇੰਨੀ ਖੇਚਲ ਕਰਕੇ ਆਏ ਆ ਤੁਸੀਂ ਤੇ ਰਹਿਣ ਦੇਣਾ ਸੀ।
ਕੋਈ ਨਹੀਂ ਨਹੀਂ, ਕੋਈ ਗੱਲ ਨਹੀਂ, ਆਉਂਦਾ ਨਾ ਮੇਰਾ ਨੌ ਪੁੱਤ ਬਾਹਰੋਂ ਤੇ ਫੇਰ ਮੈਂ ਤੈਨੂੰ ਵੇਖੀ ਹੋਰ ਭਾਰਾ ਬਣਾ ਕੇ ਦਊਂਗੀ।
ਆਏ ਹਾਏ, ਇੰਨੀ ਖੇਚਲ ਕੋ ਕਰਨ ਦੇ ਆ? ਸੱਚੀ ਸੂਟ ਤੇ ਨਾ ਬੜਾ ਹੀ ਸੋਹਣਾ ਵਾ।
ਚੱਲ ਕੋਈ ਨਹੀਂ, ਸਮਾ ਕੇ ਤੇ ਪਾ ਲਈ।
ਆ ਨਹੀਂ, ਚਲੋ ਕੋਈ ਨਹੀਂ, ਸਵਾਂਗੇ ਪਾਵਾਂਗੇ, ਪਾਉਣਾ ਕਿਉਂ ਨਹੀਂ ਆ?
ਹਾਂ।
ਇੰਨੇ ਪਿਆਰ ਨਾਲ ਲੈ ਕੇ ਆਏ ਆ ਤੁਸੀਂ ਨਾਲੇ।
ਤੂੰ ਸੁਣਾ ਭਰਜਾਈ, ਕਿੱਦਾਂ ਸਿਹਤ ਠੀਕ ਰਹਿੰਦੀ ਆ?
ਏਦਾਂ ਹੀ ਆ, ਢਿੱਲ ਮਾਠੀ ਆ, ਏਦਾਂ ਰਿੜਦੇ ਖੇਡਦੇ ਟਾਈਮ ਪਾਸ ਕਰੀ ਜਾਣ ਡਏ ਆ।
ਉਹ ਗੱਲ, ਦਵਾਈਆਂ ਤੇ ਹੀ ਸਰੀਰ ਹੋ ਗਏ ਆ, ਇੱਥੇ ਖਾ ਕੇ ਬੰਦਾ ਨਾ ਦਵਾਈਆਂ ਨਾਲ ਹੀ ਜੀਂਦਾ ਈ ਓ।
ਉਹ ਛੱਡੋ ਭੂਆ ਜੀ, ਤੁਹਾਨੂੰ ਨਹੀਂ ਪਤਾ ਹੈਗਾ ਇਹਨਾਂ ਦਾ। ਇਹਦੇ ਚੰਗੇ ਭਲੇ ਵੀ ਹੋਣ ਨਾ, ਇਹਨਾਂ ਕਹਿਣਾ ਮੈਂ ਠੀਕ ਨਹੀਂ ਆ, ਮੇਰੇ ਗੋਡੇ ਦੁਖਦੇ ਆ, ਮੇਰੇ ਗਿੱਟੇ ਦੁਖਦੇ ਆ, ਇਹੀ ਕੁਝ ਵਾ ਇਹਨਾਂ ਕੋਲ।
ਨਹੀਂ ਪੁੱਤ, ਏਦਾਂ ਨਹੀਂ ਕਹੀਦਾ ਹੁੰਦਾ ਵੀ, ਜੇ ਬੰਦੇ ਨੂੰ ਦੁੱਖ ਹੋਵੇ ਨਾ ਫੇਰ ਹੀ ਕਹਿੰਦਾ ਵਾ, ਓਦਾਂ ਤੁਰੇ ਫਿਰਦਿਆਂ ਕਿਹਦਾ ਜੀ ਕਰਦਾ ਵਾ ਕਹਿਣ ਨੂੰ।
ਉਹ ਤੁਹਾਨੂੰ ਨਹੀਂ ਪਤਾ ਭੂਆ ਜੀ, ਹੁਣ ਤੁਸੀਂ ਵੀ ਤੇ ਭੂਆ ਜੀ ਤੁਰੇ ਫਿਰਦੇ ਆ ਨਾ, ਐਡੀ ਦੂਰੋਂ ਤੁਰ ਕੇ ਆਏ ਆ ਤੇ ਇਹਨਾਂ ਦੇ ਗੇਟੋਂ ਬਾਹਰ ਪੈਰ ਪਾਉਣਾ ਹੋਵੇ ਨਾ ਤੇ ਬਸ ਹਾਏ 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 ਆ ਇਹਨਾਂ ਦੇ ਕੋਲ, ਹੋਰ ਕੁਝ ਨਹੀਂ ਆ।
ਕੀ ਕਰਨਾ, ਕੁਝ ਹੁੰਦਾ ਹੋਊਗਾ ਤੇ ਫੇਰ ਹੀ ਕਰਦੀ ਆ, ਜਾਣ ਕੇ ਨਹੀਂ ਕਿ ਜੀ ਕਰਦਾ ਪੁੱਤ।
ਉਹ ਤੁਹਾਨੂੰ ਨਹੀਂ ਪਤਾ ਭੂਆ, ਉਹ ਤੇ ਮੈਨੂੰ ਪਤਾ ਜਿੱਦਾਂ ਮੈਂ ਟਾਈਮ ਕੱਢਣ ਦੀ ਆ ਇਹਨਾਂ ਦੇ ਨਾਲ। ਜਿੱਥੇ ਕਿਤੇ ਚੀਜ਼ ਰੱਖ ਦੇਣੀ ਆ ਉਥੋਂ ਚੁੱਕਣੀ ਨਹੀਂ ਆ, ਉਹ ਭਾਵੇਂ ਸ਼ਾਮਾਂ ਤੱਕ ਪਈ ਰਵੇ, ਜਿੰਨਾ ਤੱਕ ਮੈਂ ਕਹਿਣਾ ਨਹੀਂ ਆ।
ਚੱਲ ਆਪ ਰੱਖ ਲਿਆ ਕਰ ਪੁੱਤ, ਉਹਨੂੰ ਵੀ ਕਿਹੜਾ ਦੀਦਿਆਂ ਤੋਂ ਪਤਾ ਲੱਗਦਾ ਵਾ, ਬਥੇਰਾ ਜਵਾਨੀ ਵੇਲੇ ਕੰਮ ਕਰਦੀ ਰਹੀ ਆ, ਸਾਡੇ ਘਰ ਦਾ ਸਾਰਾ ਕੰਮ ਇਹਦੇ ਸਿਰ ਤੇ ਹੀ, ਮਾਂ ਮੇਰੀ ਨੂੰ ਤੇ ਕਰਨੀ ਨਹੀਂ ਦਿੰਦੀ ਹੁੰਦੀ।
ਚਲੋ ਕੋਈ ਨਹੀਂ, ਛੱਡੋ ਭੂਆ ਜੀ ਆ ਗੱਲਾਂ ਤੇ ਮੈਨੂੰ ਇਹ ਦੱਸੋ ਤੁਸੀਂ ਖਾਣਾ ਕੀ ਆ, ਮੈਂ ਕੀ ਬਣਾਵਾਂ ਤੁਹਾਡੇ ਵਾਸਤੇ?
ਕੁਝ ਨਹੀਂ ਬਣਾਉਣਾ ਪੁੱਤ, ਕੋਈ ਖੇਚਲ ਨਾ ਕਰ ਵੀ, ਉੱਥੇ ਚੱਲ ਬਹਿ ਕੇ ਨਾ ਗੱਲਾਂ ਬਾਤਾਂ ਕਰਦੇ ਆ ਘੜੀ।
ਆਏ ਹਾਏ, ਖਾਣਾ ਕਿਉਂ ਨਹੀਂ ਆ ਦੱਸ?
ਅਜੇ ਨੀ ਮੈਨੂੰ ਭੁੱਖ ਹੈਗੀ, ਜਦੋਂ ਮੈਨੂੰ ਲੋੜ ਹੋਈ ਨਾ ਮੈਂ ਆਪੇ ਦੱਸ ਦੇਣਾ ਤੈਨੂੰ ਵੀ ਮੈਨੂੰ ਧੀਏ ਚਾਹ ਬਣਾ ਦੇ ਜਾਂ ਦੁੱਧ ਗਰਮ ਕਰ ਦੇ। ਤੇ ਆ ਜਾ, ਜਾ ਕੇ ਉੱਥੇ ਬਾਹਰ ਬਹਿਨੇ ਆ ਤੇ ਘੜੀ ਗੱਲਾਂ ਬਾਤਾਂ ਕਰਦੇ ਆ। ਆ ਜਾ ਭਾਬੀ ਤੂੰ ਵੀ।
ਚਲੋ।
ਮੈਂ ਨਹੀਂ ਉੱਥੇ ਬਾਹਰ ਜਾਣਾ ਤੇ ਮੈਂ ਇੱਥੇ ਬੈਠੀ ਆ। ਰੁਪਿੰਦਰ, ਤੂੰ ਆਪਣੇ ਵਾਸਤੇ ਚਾਹ ਬਣਾ ਤੇ ਨਹੀਂ ਤੇ ਥੋੜੇ ਜਿਹੇ ਪਕੌੜੇ ਨਾਲ ਬਣਾ ਲਾ, ਕਦੀ ਆਈ ਨਹੀਂ, ਬੜੇ ਚਿਰਾਂ ਬਾਅਦ ਆਈ ਐ।
ਆਜੋ ਭੂਆ ਜੀ।
ਚੱਲ ਪੁੱਤ, ਦੁੱਖ ਸੁੱਖ ਕਰੀਏ ਮਾਸਾ।
ਭੂਆ ਜੀ ਇੱਥੇ ਲੈ ਆਏ ਆ, ਕੀ ਗੱਲ ਕਰਨੀ ਆ?
ਗੱਲ ਤੇ ਪੁੱਤ ਮੈਂ ਕੋਈ ਨਹੀਂ ਕਰਨੀ ਹੈਗੀ, ਭਾਵੇਂ ਤੂੰ ਨਿਆਣੀ ਆ ਅਜੇ, ਪਰ ਅੱਜ ਕੱਲ੍ਹ ਦੇ ਬੱਚੇ ਜਿਹੜੇ ਆ ਨਾ ਸਾਡੇ ਨਾਲੋਂ ਵੱਧ ਸਿਆਣੇ ਆ, ਤੇ ਮੇਰਾ ਨਾ ਤੈਨੂੰ ਸਮਝਾਉਣ ਦਾ ਕੋਈ ਇਰਾਦਾ ਨਹੀਂ ਸੀ, ਤੇ ਨਾ ਤੁਹਾਨੂੰ ਪਤਾ ਸਮਝਾਉਣ ਦੀ ਲੋੜ ਹੀ ਆ ਨਿਆਣਿਆਂ ਨੂੰ। ਤੇ ਮੈਂ ਤੇ ਤੈਨੂੰ ਇਹ ਕਹਿਣਾ ਵਾ ਵੀ ਜੋ ਤੇਰੀ ਸੱਸ ਨਾਲ ਹੋਣ ਡਿਆ ਵਾ ਨਾ, ਕਿਤੇ ਤੇਰੇ ਨਾਲ ਨਾ ਕੱਲ ਨੂੰ ਇਹਦੋਂ ਵੱਧ ਨਾ ਹੋਵੇ ਧੀਏ।
ਕੀ ਮਤਲਬ ਭੂਆ ਜੀ, ਗੱਲ ਤਾਂ ਦੱਸੋ।
ਮਤਲਬ ਇਹ ਧੀਏ, ਜੋ ਤੇਰੀ ਸੱਸ ਨਾਲ ਹੋਣ ਡਿਆ ਵਾ ਨਾ, ਇਹ ਉਹਦੀ ਕਿਸਮਤ ਕਰਾਉਣ ਡਈ ਆ, ਇਹ ਉਹਦੀਆਂ ਕੀਤੀਆਂ ਹੀ ਉਹਦੇ ਅੱਗੇ ਆਉਣ ਡਈਆਂ ਵਾ। ਤੇਰੀ ਜਿਹੜੀ ਸੱਸ ਵਾ ਨਾ, ਇਹ ਮੇਰੇ ਨਾਲ ਤੇ ਮੇਰੀ ਮਾਂ ਨਾਲ ਬਹੁਤ ਕੁਝ ਕਰਦੀ ਰਹੀ ਆ, ਇੰਨੀਆਂ ਵਧੀਕੀਆਂ ਕੀਤੀਆਂ ਨਾ ਕਿਤੇ ਸਾਨੂੰ ਰੋਟੀ ਲੀੜਾ ਨਹੀਂ ਪਾਉਣ ਨੂੰ ਦਿੰਦੀ ਰਹੀ ਤੇ ਕਿਤੇ ਵੰਨ ਸਵੰਨੀਆਂ ਸਾਨੂੰ ਕਰਨੀਆਂ ਸਾਡੇ ਤੇ ਤੂੰ ਕਰਨੀਆਂ ਤੇ ਉਹ ਕੁਛ ਅੱਜ ਉਹਦੇ ਨਾਲ ਹੋਣ ਡਿਆ ਈ ਓ।
ਅੱਛਾ।
ਵੇਖਾਂ ਖਾਣ ਦੀ ਤੇ ਲੈਣ ਦੀ ਕਿੱਡੀ ਭੁੱਖੀ ਆ, ਕਿੱਦਾਂ ਮਿੱਠੀ ਪਿਆਰੀ ਉਹਦੇ ਨਾਲ ਹੋਣ ਡਈ ਆ। ਹੁਣ ਸੂਟ ਤੇ ਫਰੂਟ ਦੇਖ ਪਿਆ ਵਾ ਨਾ ਵੀ ਭੂਆ ਲੈ ਆਈ ਆ, ਤੇ ਹੁਣ ਅੰਦਰ ਵੜ ਕੇ ਬਾਹਰ ਨਿਕਲਦੀ ਖਾਂਦੀ ਰਹੂਗੀ। ਤੇ ਹੁਣ ਕਿੱਦਾਂ ਭੂਆ ਜੀ ਕੀ ਖਾਓਗੇ? ਉਦਾਂ ਜੇ ਕਿਤੇ ਨਾ ਨਾ ਉਹਨੇ ਕੁਝ ਲਿਆਂਦਾ ਹੁੰਦਾ ਤੇ ਇੰਨਾ ਆਖਣਾ ਸੀ ਇਹਦਾ ਹੀ ਆਇਆ ਵਾ, ਮਾਤਾ ਉੱਠ ਕੇ ਚਾਹ ਬਣਾ ਲਾ, ਜੇ ਪਿਆਉਣੀ ਤੇ ਪਿਆ ਲਾ, ਨਹੀਂ ਤੇ ਰਹਿਣ ਦੇ। ਇਹਨੇ ਅੰਦਰੋਂ ਬਾਹਰ ਨਹੀਂ ਨਿਕਲਣਾ। ਤੇ ਹੁਣ ਵੇਖ ਤੋ ਕਿੱਡੀ ਅੱਡੀ ਚੁੱਕਦੀ ਤੇ ਨੱਠੀ ਫਿਰਦੀ ਉਹਦੇ ਮਗਰ ਮਗਰ। ਚੱਲ ਇੰਨਾ ਹੀ ਬੜਾ ਵਾ, ਸਾਡੇ ਨਾਲ ਨਹੀਂ ਚੰਗਾ ਬੋਲਦੀ ਤੇ ਕੋਈ ਗੱਲ ਨਹੀਂ, ਕਵਲ ਨਾਲ ਹੀ ਚੰਗਾ ਬੋਲ ਪਈ ਆ ਨਾ ਤੇ ਤਾਂ ਵੀ ਬਹੁਤ ਵਧੀਆ ਵਾ। ਉਹ ਵੀ ਆਪਣੇ ਘਰ ਜਾ ਕੇ ਸੋਚੂਗੀ ਵੀ ਨੂੰਹ ਚੰਗੀ ਆ ਜਿਹਨੇ ਮੈਨੂੰ ਚਾਹ ਪਾਣੀ ਤੇ ਰੋਟੀ ਪਾਣੀ ਪੁੱਛਿਆ ਵਾ। ਚੱਲ ਇਹੋ ਕੁਝ ਹੀ ਮੈਨੂੰ ਚਾਹੀਦਾ, ਮੇਰੀ ਕਿਹੜੀ ਗੱਲ ਵਾ।
ਅੱਛਾ ਭੂਆ ਜੀ, ਇੰਨਾ ਕੁਝ ਕਰਦੇ ਰਹੇ ਆ ਮੰਮੀ?
ਇੰਨਾ ਕੁਝ ਧੀਏ ਕਰਦੀ ਰਹੀ ਆ, ਕਰਦੀ ਭਾਵੇਂ ਘੱਟ ਰਹੀ ਆ ਨਾ, ਹੁਣ ਉਹਦੇ ਨਾਲ ਉਦੋਂ ਵੀ ਵੱਧ ਹੋਣ ਡਿਆ ਵਾ। ਤੇ ਤੈਨੂੰ ਮੈਂ ਇਹ ਸਮਝਾਉਣ ਡਈ ਆ ਵੀ ਜੇ ਅੱਜ ਤੂੰ ਕਰਨ ਡਈ ਆ ਨਾ, ਕਿਤੇ ਕੱਲ ਨੂੰ ਤੇਰੇ ਨਾਲ ਵੀ ਇਦਾਂ ਨਾ ਹੋਵੇ। ਤੇ ਮੈਂ ਨਹੀਂ ਚਾਹੁੰਦੀ ਵੀ ਵੀ ਤੂੰ ਇਹ ਦੁੱਖ ਵੇਖੇ ਧੀਏ। ਉਹਦੀ ਤਾਂ ਹੁਣ ਨਾ ਕਰਮਾਂ ਦੀ ਜਿਹੜੀ ਸਜ਼ਾ ਸੀ ਉਹਨੂੰ ਮਿਲਣ ਡਈ ਆ ਤੇ ਭੋਗਣ ਵੀ ਡਈ ਤੇ ਪਛਤਾਉਣ ਵੀ ਡਈ ਆ ਆਪਣੀ ਕੀਤੀ ਨੂੰ।
ਭੂਆ ਜੀ, ਮੈਨੂੰ ਤੁਹਾਡੇ ਭਤੀਏ ਨੇ ਤਾਂ ਕੋਈ ਗੱਲਬਾਤ ਨਹੀਂ ਦੱਸੀ ਇਦਾਂ ਦੀ। ਆ ਤੇ ਤੁਸੀਂ ਨਾ ਲਿਆ ਵਾ ਨਾ ਤੇ ਫਿਰ ਮੈਨੂੰ ਪਤਾ ਲੱਗਾ ਆ।
ਉਹ ਕੀ ਦੱਸੇ ਪੁੱਤ, ਉਹ ਵੀ ਆਪਣੀ ਮਾਂ ਨੂੰ ਨਾ ਬੜੀ ਨਫ਼ਰਤ ਕਰਦਾ ਈ ਓ। ਗੱਲ ਤੇ ਉਹ ਵੀ ਨੀ ਮਾਂ ਦੀ ਸੁਣਦਾ। ਆਂਦਾ ਪਹਿਲਾਂ ਤੂੰ ਮਾਂ ਨਾਲ ਨੀ ਮੇਰੀ ਨਾਲ ਦਾਦੀ ਨਾਲ ਨੀ ਲਾ ਕੇ ਖਾਧੀ, ਭੂਆ ਨਾਲ ਨੀ ਖਾਧੀ, ਤੇ ਹੁਣ ਤੂੰ ਮੇਰੀ ਘਰਵਾਲੀ ਨਾਲ ਵੀ ਕਿੱਥੋਂ ਲਾ ਕੇ ਖਾਣੀ ਆ। ਤੇ ਮੈਂ ਧੀਏ ਤੂੰ ਬਹੁਤ ਸਿਆਣੀ ਆ, ਮੈਂ ਤੈਨੂੰ ਕੋਈ ਸਿੱਖਿਆ ਦੇਣ ਨਹੀਂ ਆਈ, ਮੈਂ ਤੇ ਇਹੋ ਹੀ ਕਹਿਣ ਆਈ ਆ ਵੀ ਕੱਲ ਨੂੰ ਤੇਰਾ ਨਹੁੰ ਪੁੱਤ ਨਾ ਕਿਤੇ ਤੇਰੇ ਨਾਲ ਏਦਾਂ ਕਰੇ ਤੇ ਇਹ ਰੋਹ ਰੀਤ ਜਿਹੜੀ ਆ ਨਾ ਸਾਡੇ ਘਰ ਚੋਂ ਮੁਕਾ ਦੋ ਵੀ, ਇਹਨੂੰ ਗਾਂਹ ਨਾ ਤੋਰੋ ਮੇਰੀ ਧੀ।
ਭੂਆ ਜੀ, ਇੰਨਾ ਕੁ ਮੰਮੀ ਕਰਦੇ ਰਹੇ ਆ, ਪਰ ਮੈਨੂੰ ਨਾ ਇਹ ਗੱਲ ਦਾ ਪਤਾ ਨਹੀਂ ਸੀ। ਮੈਨੂੰ ਕੀ ਪਤਾ ਸੀ ਵੀ ਆਹ ਕੰਮ ਹੋਣੇ ਆ ਇਹਨਾਂ ਦੇ ਨਾਲ।
ਹਮ, ਪੁੱਤ ਉਹ ਤੇ ਹਾਰ ਕੇ ਹੁਣ ਨਾ ਹੱਕ ਹਾਰ ਕੇ ਨਾ ਘਰੋਂ ਹੀ ਨਿਕਲ ਚੱਲੀ ਸੀ ਵੀ ਚੱਲ ਮੈਂ ਕਿਤੇ ਚੱਲ ਜਾਂਦੀ ਆ, ਦੋ ਰੋਟੀਆਂ ਹੀ ਖਾਣੀਆਂ ਵਾ, ਕਿਸੇ ਦੇ ਭਾਂਡੇ ਮਾਂਜ ਕੇ ਖਾ ਲੂੰਗੀ। ਚੱਲ ਉਹ ਤੇ ਚੱਲ ਜੂਗੀ, ਕਿੰਨੀ ਕੁ ਉਹਦੀ ਜ਼ਿੰਦਗੀ ਰਹਿ ਗਈ ਆ, ਕੱਢ ਲੂਗੀ। ਕੱਲ ਨੂੰ ਇਹ ਸੋਚ ਵੇਖ ਤੂੰ ਕਿੱਦਾਂ ਘਰ ਬਣਾਉਣ ਡਈ ਆ।
ਹਾਂਜੀ।
ਕਹਿੰਨੀ ਆ ਨਾ ਵੀ ਕਾ- ਤੀਲਾ ਤੀਲਾ ਜੋੜ ਕੇ ਤੇ ਘਰ ਬਣਾਈਦਾ ਵਾ। ਉਹ ਤੇ ਟਿਕਾਣਾ ਕਰ ਲੂਗੀ, ਗਾੜੀ ਦੀ ਸੋਚ ਸੋਚ ਵੀ ਤੂੰ ਕਿੱਥੇ ਟਿਕਾਣਾ ਕਰੇਂਗੀ। ਜੇ ਤੇਰੀ ਨੂੰਹ ਤੈਨੂੰ ਬਾਹੋਂ ਫੜ ਕੇ ਬਾਹਰ ਕੱਢੇਗੀ ਤੇ ਤੇਰੇ ਦਿਲ ਤੇ ਕੀ ਬੀਤੂਗੀ।
ਸੱਚੀ ਗੱਲ ਆ ਭੂਆ ਜੀ ਤੁਹਾਡੀ, ਤੁਸੀਂ ਜੋ ਵੀ ਕਹਿੰਦੇ ਆ ਨਾ ਬਿਲਕੁਲ ਸੱਚ ਵਾ। ਚਲੋ ਕੋਈ ਨਹੀਂ ਆ, ਮੈਂ ਤੁਹਾਡੇ ਵਾਸਤੇ ਰੋਟੀ ਬਣਾਉਣੀ ਆ।
ਨਹੀਂ ਧੀਏ, ਮੈਂ ਰੋਟੀ ਨਹੀਂ ਖਾਣੀ ਵੀ, ਮੈਂ ਹੁਣ ਨਾ ਜਾਨੀ ਆ, ਮੇਰੇ ਵੀ ਨੂੰਹ ਪੁੱਤ ਨੇ ਬਾਹਰੋਂ ਆਉਣਾ ਵਾ, ਮੈਂ ਵੀ ਦੋ ਚਾਰ ਕੰਮ ਵਾਲੀਆਂ ਕਹਿ ਕੇ ਨਾ ਤੇ ਸਾਫ਼ ਸਫਾਈ ਕਰਾਉਣੀ ਆ। ਮੇਰੇ ਕੋ ਭਾਬੀ ਦਾ ਦੁੱਖ ਨਹੀਂ ਵੇਖਿਆ ਜਾਂਦਾ, ਤੈਨੂੰ ਪਤਾ ਪਿੱਛੇ ਦਾ ਦੁੱਖ ਲੈ ਮਾਰ।
ਅੱਛਾ।
ਚੱਲ ਕੋਈ ਗੱਲ ਨਹੀਂ ਭੂਆ ਜੀ, ਹੌਸਲਾ ਰੱਖੋ, ਕਿਉਂ ਮਨ ਖਰਾਬ ਕਰਨ ਦੇ ਆ ਆਪਣਾ?
ਪੁੱਤ ਮਨ ਖਰਾਬ ਹੁੰਦਾ ਵਾ, ਪਿੱਛਾ ਸੌਖਾ ਵਸਦਾ ਹੋਵੇ ਨਾ ਫੇਰ ਹੀ ਧੀਆਂ ਨੂੰ ਠੰਡ ਪੈਂਦੀ ਆ।
ਚੱਲ
ਤੇ ਮੇਰੀ ਤੇ ਸਾਰੀ ਉਮਰ ਨਾ ਦੁੱਖਾਂ 'ਚ ਹੀ ਲੰਘ ਗਈ ਆ, ਮੈਨੂੰ ਪਿੱਛੇ ਦਾ ਸੁੱਖ ਵੀ ਨਾ ਮਿਲਿਆ।
ਚੱਲ ਚੁੱਪ ਕਰ ਜਾਓ, ਏਦਾਂ ਨਾ ਕਰੋ, ਚਲਾਓ।
ਆਪਣੇ ਘਰ ਤੇ ਮੈਂ ਬੜੀ ਸੌਖੀ, ਜਿਉਂ ਮੇਰੇ ਮਾਂ ਪਿਓ ਨੇ ਮੈਨੂੰ ਵਿਆਹਿਆ ਨਾ ਤੇ ਮੈਂ ਬੜੀ ਸੌਖੀ ਆ, ਪਰ ਇੱਥੇ ਮੈਨੂੰ ਸੁੱਖ ਨਹੀਂ ਮਿਲਿਆ। ਇੱਥੇ ਬਹਿ ਗਈ ਆ ਭਾਬੀ ਆ ਕੇ ਤੂੰ।
ਕੀ ਕਰਾਂ ਮੈਂ, ਹਾਰ ਕੇ ਬਹਿ ਗਈ ਆਂ ਇੱਥੇ। ਅੰਦਰ ਵੀ ਮੇਰਾ ਜੀ ਨਹੀਂ ਲੱਗਦਾ ਕੱਲੀ ਨਾ, ਜਦੋਂ ਕੋਣਾ ਨਹੀਂ ਸਵਾਦ ਨਾ ਕਿਤੇ ਬੋਲਣਾ ਨਹੀਂਗਾ।
ਕੋਈ ਨੀ, ਹੁਣ ਕਵਾਊਗੀ ਤੈਨੂੰ ਤੇ ਅੰਦਰ ਜਾ, ਉਹ ਪਕਾਉਂਦੀ ਆ ਤੇ ਤੂੰ ਖਾ। ਬੜੀ ਸਿਆਣੀ ਧੀ ਆ, ਮੈਂ ਸਮਝਾਇਆ ਵਾ ਤੇ ਸਮਝ ਗਈ ਆ। ਕਹਿੰਦੀ ਭੂਆ ਜੀ ਮੇਰੇ ਕੋਲ ਗਲਤੀ ਹੋ ਗਈ ਆ ਤੇ ਮੈਨੂੰ ਮਾਫ ਕਰ ਦੋ ਵੀ।
ਨਹੀਂ, ਉਹਨੇ ਨਹੀਂ ਸੁਧਰਨਾ। ਤੇ ਏਦਾਂ ਕਰ, ਮੈਂ ਨੀ ਗਾ ਰਹਿਣਾ, ਮੈਂ ਇੱਥੋਂ ਚੱਲ ਜਾਣਾ ਵਾ। ਤੇ ਚੱਲ ਜੇ ਤੂੰ ਵੀ ਜਾਣਾ ਵਾ ਨਾ ਤੇ ਗੱਲਾਂ ਬਾਤਾਂ ਮਾਰਦੀਆਂ ਤੁਰੀਆਂ ਜਾਂਦੀਆਂ ਵਾ।
ਨਹੀਂ,
ਤੇ ਏਦਾਂ ਕਰੀ, ਤੂੰ ਆਪਣੇ ਘਰ ਨੂੰ ਚੱਲ ਜਾਵੀਂ ਤੇ ਮੈਨੂੰ ਉਹ ਜਿੱਥੇ ਬੁੱਢੇ ਬਾਢੇ ਜੇ ਨਹੀਂ ਰਹਿੰਦੇ, ਮੈਨੂੰ ਉੱਥੇ ਧੀਏ ਛੱਡਦੀ।
ਏਦਾਂ ਨਾ ਕਹਿ ਵੀ, ਉੱਥੇ ਕੋ ਜਾਣਾ ਵਾ ਤੂੰ, ਮੇਰੇ ਨਾਲ ਚੱਲ, ਮੇਰੇ ਕੋਲ ਰਹਿ ਪਈ ਚਾਰ ਦਿਨ, ਮੈਂ ਕਿਹੜੀ ਓਪਰੀ ਆ।
ਨਹੀਂ ਨਹੀਂ, ਮੈਂ ਤੇਰੇ ਨਾਲ ਨਹੀਂ ਜਾਣਾ। ਤੇਰਾ ਵੀ ਨਹੁੰ ਪੁੱਤ ਵਾ, ਆਖਣਾ ਇਹਨੂੰ ਘਰੋਂ ਕੱਢਿਆ ਸੀ, ਤੂੰ ਮਾਤਾ ਇੱਧਰ ਨੂੰ ਲੈ ਆਈ ਆ, ਫਿਰ ਤੇਰਾ ਤੇਰੇ ਨਾਲ ਲੜਨਗੇ। ਮੈਂ ਇਹ ਕੰਮ ਨਹੀਂ ਕਰਨਾ, ਮੈਨੂੰ ਉੱਥੇ ਛੱਡ ਦੀ ਜਿੱਥੇ ਬੁੱਢੇ ਬੱਢੇ ਜਾਂਦੇ ਆ ਸਾਰੇ।
ਆ ਜਾਣਾ ਵਾ ਅਭੀ ਨੇ ਤੇ ਉਹਦੀ ਵਹੁਟੀ ਨੇ ਬਾਹਰੋਂ, ਤੇ ਫੇਰ ਉਹਨੂੰ ਪਤਾ ਲੱਗਾ, ਉਹਨੇ ਕਹਿਣਾ ਮਾਮੀ ਨੂੰ ਇੱਥੇ ਲੈ ਆਉਂਦੀ। ਮੰਮੀ ਤੂੰ ਮਾਮੀ ਨੂੰ ਕਿਉਂ ਨਹੀਂ ਲਿਆਂਦਾ? ਤੈਨੂੰ ਪਤਾ ਤੇ ਹੈਗਾ ਵਾ ਕਿੰਨਾ ਕਰਦਾ ਵਾ ਉਹ ਤੁਹਾਡਾ।
ਨਹੀਂ, ਮੈਂ ਨਹੀਂ ਜਾਣਾ ਕਵਲ, ਚੱਲ ਤੂੰ ਚੱਲ ਉੱਥੇ ਮੈਨੂੰ ਛੱਡ ਦੀ, ਉੱਥੇ ਬੱਸੇ ਚੜਾਉਂਦੀ, ਮੈਂ ਉੱਥੇ ਚੱਲ ਜੂੰਗੀ।
ਚੱਲ ਭਾਬੀ ਫੇਰ ਤੇਰੀ ਮਰਜ਼ੀ।
ਇੱਥੇ ਵੀ ਮੈਂ ਰੋ ਖੱਪ ਕੇ ਰੋਟੀ ਖਾਣੀ ਆ ਤੇ ਉੱਥੇ ਕਿਤੇ ਸਵਾਦ ਨਾਲ ਦੋ ਫੁਲਕੇ ਤੇ ਬੁੱਢੇ ਬੁੜੀਆਂ ਨੂੰ ਦੇ ਹੀ ਦਿੰਦੇ ਆ ਨਾ।
ਉੱਥੇ ਤੇ ਰੱਬ ਕਿਸ ਨੂੰ ਘਲਾਵੇ ਨਾ, ਬੜਾ ਔਖਾ ਜਾਂਦਾ ਈ ਉਹ ਬੰਦਾ। ਜਿਹੜੇ ਗਏ ਆ ਨਾ ਉਹਨਾਂ ਨੂੰ ਪੁੱਛ ਕੇ ਵੇਖ। ਮੈਂ ਤੇ ਆਪ ਨਾ ਰੋਂਦੀ ਰਹਿੰਦੀ ਆ ਵੀ ਮੇਰੀ ਸਾਰੀ ਉਮਰ ਨਾ ਏਦਾਂ ਹੀ ਲੰਘ ਗਈ ਆ, ਪਿੱਛੇ ਦਾ ਸੁੱਖ ਨਾ ਆਇਆ ਕਿਤੇ। ਹਾਏ
ਚੱਲ ਮੈਂ ਤੇ ਨਾ ਬੈਗ ਵੀ ਉੱਥੋਂ ਚੋਰੀ ਲਿਆ ਕੇ ਇੱਥੇ ਰੱਖ ਲਿਆ ਤੇ ਇੱਥੋਂ ਹੀ ਐ ਨੂੰ ਦੇ ਐ ਨੂੰ ਨਿਕਲ ਜਾਂਦੀ। ਮੇਰਾ ਬੈਗ ਵੇਖਾਂ ਭਲਾ ਕਿੱਥੇ ਕੁ ਵਾ।
ਆ ਪਿਆ ਵਾ।
ਲਿਆ।
ਮੰਮੀ, ਆ ਬੈਗ ਛੱਡ ਦੋ।
ਕਿਉਂ ਪੁੱਤ, ਮੈਨੂੰ ਹੁਣ ਤੂੰ ਜਾਣ ਦੇ, ਮੈਂ ਨਹੀਂ ਰਹਿਣਾ।
ਤੁਸੀਂ ਕਿਤੇ ਨਹੀਂ ਗਾ ਜਾਣਾ ਹੈਗਾ, ਕਿੱਥੇ ਜਾਣਾ ਆ?
ਮੈਂ ਘਰੋਂ ਚੱਲ ਜਾਣਾ ਵਾ, ਜੇ ਤੁਸੀਂ ਮੈਨੂੰ ਚੰਗਾ ਹੀ ਨਹੀਂ ਸਮਝਦੇ ਤੇ।
ਨਹੀਂ ਮੰਮੀ, ਤੁਸੀਂ ਕਿਤੇ ਨਹੀਂ ਗਾ ਜਾਣਾ ਹੈਗਾ। ਮੈਨੂੰ ਨਾ ਭੂਆ ਜੀ ਦੀਆਂ ਗੱਲਾਂ ਦਾ ਨਾ ਪਤਾ ਲੱਗ ਗਿਆ ਵਾ, ਮੈਂ ਸੋਚ ਕੇ ਵੇਖਿਆ ਵਾ ਵੀ ਇਹਨਾਂ ਦੀਆਂ ਗੱਲਾਂ ਬਿਲਕੁਲ ਸਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਨਾ ਕੀ ਪਤਾ ਵਾ ਸਾਡੇ ਨਾਲ ਵੀ ਆਹ ਕੁਝ ਹੋਵੇ, ਤੇ ਮੈਂ ਨਹੀਂ ਚਾਹੁੰਦੀ ਵੀ ਆਪਾਂ ਵੀ ਤੁਹਾਡੇ ਵਾਂਗੂ ਜ਼ਿੰਦਗੀ ਗੁਜ਼ਾਰੀਏ, ਠੀਕ ਆ ਨਾ? ਇਹ ਤੁਹਾਡਾ ਘਰ ਵਾ, ਤੁਸੀਂ ਇੱਥੇ ਰਹਿਣਾ ਵਾ।
ਮੈਂ ਨਾ ਰੁਪਿੰਦਰ ਨੂੰ ਸਮਝਾਇਆ ਵਾ, ਬੜੀ ਧਿਆ ਸਿਆਣੀ ਧੀ ਆ ਮੇਰੀ, ਨਾ ਗੱਲਾਂ ਤੇ ਗੌਰ ਕੀਤਾ ਵਾ, ਤੇ ਇਹ ਹੁਣ ਤੇਰੀ ਧੀ ਆ ਤੇ ਤੂੰ ਵੀ ਧੀ ਬਣਾ ਕੇ ਰੱਖੀ, ਉਹ ਤੈਨੂੰ ਆਪਣੀ ਮਾਂ ਹੀ ਸਮਝੂਗੀ।
ਮੈਨੂੰ ਪਤਾ ਲੱਗ ਗਿਆ ਆ ਹੁਣ। ਕੋਈ ਗੱਲ ਨਹੀਂ ਭੂਆ ਜੀ, ਤੁਸੀਂ ਫਿਕਰ ਨਾ ਕਰੋ। ਹੁਣ ਨਾ ਇਹ ਮੇਰੀ ਮਾਂ ਵਾ, ਮੇਰੀ ਸੱਸ ਨਹੀਂ ਆ, ਠੀਕ ਆ ਨਾ?
ਚੱਲ ਸਤੀਏ, ਜੇ ਮੈਂ ਤੇ ਮਾਂ ਬਣੀ ਆ ਨਾ ਤੇ ਤੂੰ ਮੇਰੀ ਧੀ ਬਣ ਜਾ, ਤੇ ਆਪਾਂ ਨਾ ਰਲ ਮਿਲ ਕੇ ਰਿਹਾ ਕਰਾਂਗੇ ਤੇ ਏਦਾਂ ਹੀ ਟਾਈਮ ਪਾਸ ਕਰਾਂਗੇ, ਚੰਗਾ? ਮੈਂ ਮੈਂ ਤੈਨੂੰ ਨਹੀਂ ਕੁਝ ਕਹਿੰਦੀ ਤੇ ਤੂੰ ਮੈਨੂੰ ਨਾ ਕੁਝ।
ਕੋਈ ਨਹੀਂ।
ਮੈਂ ਮਾਂ ਬਣੂੰਗੀ ਤੇ ਮੈਂ ਤੈਨੂੰ ਧੀ ਬਣਾਉਂਗੀ, ਤੇ ਆ ਵੀ ਧੀ ਆ ਸਾਡੀ, ਇਹ ਵੀ ਘਰ ਦੀ ਆ, ਠੀਕ ਆ ਨਾ?
ਤੁਸੀਂ ਫਿਕਰ ਨਾ ਚਲੋ ਕੋਈ ਗੱਲ ਨਹੀਂ ਮੰਮੀ।
ਰੱਬ ਦੇ ਭਾਣੇ 'ਚ ਭਾਬੀ ਰਹਿਣਾ ਚਾਹੀਦਾ ਵਾ। ਜੇ ਤੂੰ ਰੱਬ ਦੇ ਭਾਣੇ 'ਚ ਨਹੀਂ ਨਾ ਰਹੀ ਵੀ ਤੇ ਵੇਖ ਲੈ ਕਿੰਨੇ ਦੁੱਖ ਭੋਗੇ ਆ। ਇਹੋ ਤੂੰ ਸਾਨੂੰ ਚੰਗਾ ਸਮਝਦੀ ਹੁੰਦੀ ਨਾ ਤੇ ਤੇਰੇ ਨਾਲ ਵੀ ਚੰਗਾ ਹੋਣਾ ਸੀ। ਤੇਰੀਆਂ ਕੀਤੀਆਂ ਵੇਖ ਲਾ ਤੇਰੇ ਗਾੜੀ ਆ ਗਈਆਂ ਨਾ। ਮੰਮੀ ਉਦੋਂ ਤੈਨੂੰ ਕਹਿੰਦੀ ਹੁੰਦੀ ਸੀ, ਪਰ ਬੰਦਾ ਪੱਲੇ ਨਹੀਂ ਬੰਨਦਾ ਉਦੋਂ ਗੱਲਾਂ ਨੂੰ।
ਨਹੀਂ।
ਚੱਲ ਛੱਡੋ ਭੂਆ ਜੀ, ਜੋ ਪਿੱਛੇ ਹੋ ਗਿਆ ਵਾ ਨਾ ਉੱਤੇ ਮਿੱਟੀ ਪਾਓ ਤੇ ਜਿਹੜੀ ਅੱਗੇ ਦੀ ਜ਼ਿੰਦਗੀ ਹੈ ਨਾ ਉਹ ਵਧੀਆ ਵਧੀਆ ਗੁਜ਼ਾਰੋ।